ਬੀਬਾ ਹਰਸਿਮਰਤ ਜੀ ਨੂੰ ਵਰਚੁਅਲੀ ਕੈਂਡੀਡੇਟ ਅਨਾਉਂਸ ਕੀਤਾ ਹੈ ਤੋਂ ਬਠਿੰਡੇ ਤੋਂ ਪਾਰਟੀ ਵੱਲੋਂ ਕਿਉਂ ਡਿਲੇ ਹੈ ਸਰ, ਜਦੋਂ ਸਾਰੇ ਲੀਡਰ
ਕਿਉਂਕਿ ਸਾਡੀ ਪਾਰਟੀ ਦੀ ਇੱਕ ਰਵਾਇਤ ਹੈ ਕਿ ਕੋਰ ਕਮੇਟੀ ਬਹਿੰਦੀ ਹੈ, ਉਹ ਕੋਰ ਕਮੇਟੀ ਬਹਿ ਕੇ ਉਹ ਫੈਸਲਾ ਕਰਦੀ ਹੈ ਤੇ ਉਹ ਅਨਾਉਂਸ ਕਰਦੀ ਹੈ। ਆ ਜਿਹੜੀ ਤੁਸੀਂ ਗੱਲ ਸੋਚ ਰਹੇ ਹੋ, ਕਹਿ ਰਹੇ ਹੋ, ਆਪਣੇ ਲੀਡਰਾਂ ਦੀ ਭਾਵਨਾ ਹੈ, ਮੰਗ ਹੈ ਤੇ ਭਾਵਨਾ।
ਮੰਗ ਹੈ।
ਸੁਖਬੀਰ ਜੀ, ਕੈਪਟਨ ਸਾਹਿਬ ਬਿਆਸ ਡੇਰੇ ਗਏ ਜੀ ਆਪਣਾ ਵੋਟ ਮੰਗਣ ਵਾਸਤੇ।
ਕੀ?
ਬਿਆਸ ਡੇਰੇ ਗਏ ਆ ਵੋਟ ਮੰਗਣ ਵਾਸਤੇ।
ਉਹਨਾਂ ਦੀ ਮੀਟਿੰਗ ਹੋਈ ਹੈ ਜੀ ਕਾਫੀ ਟਾਈਮ, ਦਿੱਲੀ ਤੋਂ ਆਏ।
ਯਾਰ, ਮੈਂ ਉਹਨਾਂ ਬਾਰੇ ਕੀ ਕਹਿ ਨਹੀਂ ਸਕਦਾ, ਮੈਂ ਉਹਨਾਂ ਨੂੰ ਜੋ ਮਰਜ਼ੀ ਕਰਨ, ਮੈਂ
ਅੱਜ ਸਰ ਡੇਰਿਆਂ ਦੀ ਰਾਜਨੀਤੀ ਨਹੀਂ ਹੋਊਗੀ, ਕਹਿੰਦੇ ਡੇਰਿਆਂ ਤੇ ਰਾਜਨੀਤੀ ਨਹੀਂ ਹੋਊਗੀ, ਇਹ ਪਹਿਲ ਤਾਂ ਉਹਨਾਂ ਨੇ ਕਰਤੀ ਪਹਿਲੇ ਹੀ।
ਯਾਰ, ਮੈਂ ਦੱਸਾਂ ਕੀ, ਕੈਪਟਨ ਸਾਹਿਬ ਨਿਖਿੱਧ, ਨਲਾਇਕ, ਨਿਕੰਮਾ ਮੁੱਖ ਮੰਤਰੀ ਹੈ, ਮੈਂ ਉਹਦੇ ਬਾਰੇ ਕੀ ਕਹਾਂ?
ਇੱਕ ਹਰਸਿਮਰਤ ਹਰਸਿਮਰਤ ਨੇ ਟਵੀਟ ਕੀਤਾ ਅੱਜ ਮਨਪ੍ਰੀਤ ਨੂੰ ਲੈ ਕੇ ਕਿ ਉਹ ਇੱਥੋਂ ਭੱਜ ਰਹੇ ਨੇ, ਚੋਣ ਨਹੀਂ ਲੜ ਰਹੇ, ਥਰਮਲ ਬੰਦ ਕਰਤਾ ਉਹਨਾਂ ਨੇ, ਲੋਕ ਐਜੀਟੇਸ਼ਨ ਕਰ ਰਹੇ ਉਹਨਾਂ ਦੇ ਖਿਲਾਫ।
ਤਾਂ ਗੱਲ ਤਾਂ ਸਹੀ ਹੈ, ਸਾਰਾ ਕੁਝ ਹੀ ਬੰਦ ਹੀ ਕਰਤਾ। ਮੈਨੂੰ ਲੱਗਦਾ ਰੋਜ਼ ਹੀ ਇੱਥੇ ਟੀਚਰ, ਮੁਲਾਜ਼ਮ ਨਾ ਤਨਖਾਹ ਦਿੰਦੇ ਆ, ਸਾਰੀਆਂ ਪੈਨਸ਼ਨਾਂ ਨਹੀਂ ਆਈਆਂ, ਸ਼ਗਨ ਨਹੀਂ ਹੈ, ਖਜ਼ਾਨਾ ਮੰਤਰੀ ਉਹ ਹੈ। ਸਾਡੇ ਟਾਈਮ 'ਚ ਹਰ ਹਰ ਮਹੀਨੇ ਆਉਂਦਾ ਸੀ ਸਾਰਾ ਸਮਾਨ।
ਉਹ ਤਾਂ ਸਟੇਟ ਵੀ ਸਰਕਾਰ ਉਹਨਾਂ ਦੀ ਹੈ ਜੀ।
ਨਹੀਂ, ਸਟੇਟ 'ਚ ਉਹੀ ਮੈਂ ਕਹਿੰਦਾ ਕਿ ਇਹਨਾਂ ਨੂੰ ਕੋਈ ਇੰਟਰਸਟ ਹੀ ਨਹੀਂ। ਤੁਸੀਂ ਦੇਖ ਲਓ, ਬਠਿੰਡੇ ਸ਼ਹਿਰ 'ਚ ਇੱਕ ਨਵੀਂ ਇੱਟ ਲੱਗੀ ਹੈ, ਕੋਈ ਨਵੀਂ ਚੀਜ਼ ਦਿੱਤੀ ਹੈ, ਕੋਈ ਯਾਦ ਹੈ? ਮੈਂ ਉਹਦੀ ਸਪੀਚ ਪੜ੍ਹਦਾ ਹੁੰਦਾ ਸੀ, ਹਰ ਮਹੀਨੇ ਇੱਕ ਫੈਕਟਰੀ ਲਾਉਂਗਾ ਇੱਥੇ। ਤੁਸੀਂ ਤਾਂ ਸੁਣੀ ਹੋਣੀ ਹੈ ਮੈਨੂੰ ਲੱਗਦਾ, ਹਰ ਮਹੀਨੇ ਇੱਕ ਫੈਕਟਰੀ। ਉਹ ਤਾਂ ਮਹਾ ਗੱਪੀ ਆ, ਜਿੰਨੇ ਆ ਜਿੰਨੇ ਕਾਂਗਰਸੀ ਆ ਸਾਰੇ ਮਹਾ ਗੱਪੀ ਆ।
ਸੁਖਬੀਰ ਜੀ, ਨਵਜੋਤ ਕੌਰ ਸਿੱਧੂ ਟਿਕਟ ਕੱਟੀ ਹੈ ਚੰਡੀਗੜ੍ਹ ਤੋਂ, ਬਠਿੰਡੇ ਚਰਚਾ ਹੋਈ ਹੈ।
ਯਾਰ, ਮੈਨੂੰ ਤਾਂ ਕੋਈ ਮਰਜ਼ੀ ਆ ਜੇ, ਆਪਾਂ ਨੂੰ ਕੀ ਹੈ, ਉਹਨਾਂ ਦੀ ਪਾਰਟੀ ਦੀ ਆਪਣੀ ਥਿੰਕਿੰਗ ਹੈ।
ਸੁਖਬੀਰ ਜੀ, ਅੱਜ ਤੁਹਾਡੀ ਮੀਟਿੰਗ ਸੀਗੀ ਫਿਰੋਜ਼ਪੁਰ ਪਾਰਲੀਮੈਂਟ ਸੈਗਮੈਂਟ ਦੇ ਲੀਡਰਸ ਦੇ ਨਾਲ ਉੱਥੇ ਬਾਦਲ ਪਿੰਡ।
ਹਾਂ।
So is it in preparation for that you are?
ਨਹੀਂ ਨਹੀਂ, ਮੈਂ ਤਾਂ ਹਰ ਮੇਰੇ ਮੇਰੇ ਤਾਂ ਤੁਸੀਂ ਦੇਖਿਆ ਹੋਣਾ ਇੱਕ ਸੌ ਸਤਾਰਾਂ ਹਲਕੇ ਜਾ ਕੇ ਆਇਆ ਮੈਂ, ਹਲਕਾ ਵਾਈਜ਼ ਮੀਟਿੰਗਸ ਕਰ ਰਿਹਾ ਆਪਣੇ ਵਰਕਰਾਂ ਨਾਲ, ਸਾਰਿਆਂ ਨਾਲ।
ਬਟ ਇਹ ਸਪੈਕੂਲੇਸ਼ਨਸ ਹੈ ਕਿ ਤੁਸੀਂ ਫਿਰੋਜ਼ਪੁਰ ਤੋਂ ਕੰਟੈਸਟ ਕਰ ਰਹੇ ਹੋ, ਉਸ ਕੰਟੈਕਸਟ
ਯਾਰ, ਸਪੈਕੂਲੇਸ਼ਨ ਮੈਂ ਵੀ ਤੁਹਾਡੇ ਅਖਬਾਰਾਂ 'ਚ ਪੜ੍ਹਿਆ ਸੀ, I read in the papers, ਤੇ ਤੇ ਹਲੇ ਤਾਂ ਭੂੰਦੜ ਸਾਹਿਬ ਨੇ ਫੈਸਲਾ ਨਹੀਂ ਨਹੀਂ ਨਹੀਂ, ਉਹਦੇ ਨਾਲ
ਮੀਟਿੰਗ ਦਾ ਉਹਦੇ ਨਾਲ ਕੋਈ ਕੰਟੈਕਟ ਨਹੀਂ?
ਸੁਖਬੀਰ ਸੁਖਬੀਰ ਜੀ, ਵੱਡੇ ਬਾਦਲ ਸਾਹਿਬ ਵੀ ਇਲੈਕਸ਼ਨ ਲੜ ਸਕਦੇ ਨੇ?
ਨਹੀਂ ਨਹੀਂ, ਉਹਨਾਂ ਦੀ ਉਮਰ ਤਾਂ it's age.
Badal Sahib, Sardar Prakash Singh Badal ਕਹਿ ਰਹੇ ਨੇ ਮੈਨੀਫੈਸਟੋ ਹੈ ਜਿਹੜਾ ਲੀਗਲ ਡਾਕੂਮੈਂਟ ਬਣ ਜਾਣਾ ਚਾਹੀਦਾ ਲੋਕਾਂ ਨਾਲ।
ਆਏ ਆਏ ਮੈਂ ਉਹਨਾਂ ਨੂੰ ਐਗਰੀ ਕਰਦਾ, ਕਿਉਂਕਿ ਅੱਜ ਅੱਜ ਕੱਲ ਮੈਨੀਫੈਸਟੋਜ਼ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਕੈਪਟਨ ਸਾਹਿਬ ਜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਸਹੁੰ ਖਾਧੀ ਹੈ ਕੈਪਟਨ ਸਾਹਿਬ ਨੇ, ਤੁਸੀਂ ਦੇਖ ਲਓ, ਗੁਰੂ ਸਾਹਿਬਾਨ ਦੀ ਸਹੁੰ ਖਾ ਕੇ ਉਹਨਾਂ ਨੇ ਕੁਝ ਗੱਲਾਂ ਕਹੀਆਂ। ਤੁਸੀਂ ਦੇਖੋ, ਆਮ ਜਨਤਾ ਨੂੰ ਇਹ ਤੋਂ ਵੱਡਾ ਧੋਖਾ ਕੀ ਹੋ ਸਕਦਾ? ਤੁਸੀਂ ਜੇ ਜੇ ਐਡੀ ਵੱਡੀ ਸਹੁੰ ਖਾ ਕੇ ਤੁਸੀਂ ਕਹੋਗੇ ਆਹ ਚੀਜ਼ਾਂ ਦਊਂਗਾ, ਉਹਦਾ ਮੁੱਕਰ ਜੋ, ਆਹ ਤਾਂ it's like ਮਤਲਬ ਕ੍ਰਿਮੀਨਲ ਐਕਟ ਆਹ ਤਾਂ ਨਾ, this should be like treated as a criminal act and case should be registered.
Sukhbir ji, ਦੋ ਹਜ਼ਾਰ ਸਤਾਰਾਂ ਦੇ ਦੋ ਹਜ਼ਾਰ ਸਤਾਰਾਂ ਦੇ ਅਸੈਂਬਲੀ ਇਲੈਕਸ਼ਨ ਦੇ ਵਿੱਚ ਡੇਰਾ ਨੇ, ਡੇਰਾ ਸੱਚਾ ਸੌਦਾ ਨੇ ਅਕਾਲੀ ਦਲ ਨੂੰ ਸਪੋਰਟ ਕੀਤਾ ਸੀਗਾ। ਅਕਾਲੀ ਦਲ ਦੇ ਕੈ- ਅਕਾਲੀ ਦਲ ਦੇ ਕੈਂਡੀਡੇਟਸ ਵੀ ਕਾਫੀ ਹੁਮ ਹੁਮਾ ਕੇ ਉਹਨਾਂ ਦੇ ਉਹਨਾਂ ਦੇ ਉਸਦੇ do you
ਨਹੀਂ, ਅਕਾਲੀ ਸੀ। ਮੈਂ ਮੈਂ ਜਿਹੜਾ ਅਖਬਾਰ 'ਚ ਜਿਹੜਾ ਮੈਂ ਦੇਖਿਆ ਸੀ, ਪਹਿਲੀ ਗੱਲ ਮੈਂ ਅਖਬਾਰ 'ਚ ਮੈਂ ਫੋਟੋਆਂ ਦੇਖੀਆਂ, ਉੱਥੇ ਕਈ ਕਾਂਗਰਸ ਦੇ ਲੀਡਰ ਵੀ ਗਏ ਸੀ, ਕਈ ਦੂਜੀਆਂ ਪਾਰਟੀਆਂ ਦੇ ਗਏ ਸੀ,
but ਬਟ ਤੁਹਾਡੇ ਲੀਡਰਸ ਦੀ ਇੱਥੇ ਕਾਫੀ ਮੀਟਿੰਗਸ ਵੀ ਹੋਈਆਂ ਸੀਗੀਆਂ।
ਪਤਾ ਨਹੀਂ ਜਾਂ ਕਈ Congress ਦੇ।
Do you seek their support again the?
ਮੈਂ ਉਹਦੇ ਮੈਂ ਤੈਨੂੰ ਇੱਕ ਗੱਲ ਕਿਹਾ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਦੇ ਪਾਬੰਦ ਹੈ।
ਅੱਛਾ, ਇੱਕ ਆਪਾਂ ਆਈਜੀ ਦੀ, ਜਿਹੜਾ ਆਈਜੀ ਹੈਗੇ ਆਪਣਾ ਸੂਰਜ ਪ੍ਰਤਾਪ ਸਿੰਘ ਦੀ ਆਪਾਂ ਸ਼ਿਕਾਇਤ ਕੀਤੀ ਹੈ ਵੀ ਉਹ ਚੋਣ ਕਮਿਸ਼ਨ ਹੁਣ ਪੁਲਿਸ ਨੂੰ ਤਲਬ ਕਰ ਲਿੱਤਾ ਗਿਆ।
Sir,
ਮੈਨੂੰ ਲੱਗਦਾ ਹੈ ਕਿ ਆਈਜੀ ਜਿਹੜਾ ਹੈਗਾ, ਕੀ ਨਾਂ ਕੀ ਉਹਦਾ, ਕੁੰਵਰ ਵਿਜੇ ਪ੍ਰਤਾਪ, ਮੈਨੂੰ ਲੱਗਦਾ ਅਗਲਾ ਇਲੈਕਸ਼ਨ ਵੀ ਲੜਨ ਨੂੰ ਤਿਆਰ ਹੈ ਕਾਂਗਰਸ ਦੀ ਟਿਕਟ 'ਚ।
ਕੁੰਵਰ ਵਿਜੇ ਪ੍ਰਤਾਪ।
sir, Mister Miss,
ਉਹ ਬੇਸਿਕਲੀ ਕਾਂਗਰਸ ਦਾ ਜਿਵੇਂ ਫਰੰਟਮੈਨ ਨਹੀਂ ਹੁੰਦਾ, ਉਹ ਤਾਂ ਐਂ ਲੱਗ ਰਿਹਾ, ਐਂ ਚੱਲ ਰਿਹਾ ਜਿਵੇਂ ਸਾਰੀ ਗੇਮ ਪਲਾਨ ਕਾਂਗਰਸ ਦੀ, ਕਿਉਂਕਿ ਕਾਂਗਰਸ ਦੀ ਫਰਸਟ੍ਰੇਸ਼ਨ ਹੋ ਗਈ ਹੈ। ਉਹ ਹਰ ਰੋਜ਼ ਕੋਈ ਨਾ ਕੋਈ ਝੂਠ ਡਰਾਮਾ ਬਣਾਉਣਾ ਚਾਹੁੰਦੇ ਹੈ। ਤੁਸੀਂ ਅੱਜ ਤੱਕ ਜ਼ਿੰਦਗੀ 'ਚ ਕਿਤੇ ਇਨਵੈਸਟੀਗੇਸ਼ਨ ਵਿੱਚ ਇਨਵੈਸਟੀਗੇਸ਼ਨ ਅਫਸਰ ਪ੍ਰੈਸ ਕਾਨਫਰੰਸ ਕਰਦਾ ਦੇਖਿਆ? ਹਰ ਰੋਜ਼ ਕਿੰਨੇ ਕੇਸ ਹੋ ਰਹੇ ਹੈ, ਕੋਈ ਮਰਡਰ ਹੁੰਦਾ, ਕੋਈ ਰੇਪ ਹੁੰਦਾ, ਕੋਈ ਕਿਤੇ ਕਿਤੇ ਪ੍ਰੈਸ ਕਾਨਫਰੰਸ ਹੋਈ ਹੈ ਕਿ ਅੱਜ ਮੈਂ ਕੇਸ ਚਾਹ ਕਰ ਰਿਹਾ, ਅੱਜ ਮੈਂ ਕੇਸ ਚਾਹ ਕਰ ਰਿਹਾ? ਕਿਉਂ? ਆ ਸਾਰਾ ਉਹਨੂੰ ਪਤਾ ਕਿ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਕੈਪਟਨ ਹੁਣ ਪਿੰਡਾਂ 'ਚ, ਸ- ਪੰਜਾਬ 'ਚ ਨਹੀਂ ਵੜ ਸਕਦਾ। ਦੇਖੋ, ਕਾਂਗਰਸੀ ਅੱਜ ਤੱਕ ਵੜੇ ਆ ਪੰਜਾਬ 'ਚ? ਅਜੇ ਤੱਕ ਘਰ ਘਰ ਪੰਜਾਬ 'ਚ ਪਹੁੰਚ ਗਏ ਆ। ਕਿਉਂ? ਕਿਉਂਕਿ ਇਹਨੇ ਝੂਠ ਬੋਲੇ ਆ। ਹੁਣ ਲੋਕਾਂ ਦਾ ਪਰਦਾ ਸਿਰ ਤੇ ਅੱਖਾਂ 'ਚ ਫਿਰ ਤੋਂ ਪਾਉਣ ਦੀ ਕੋਸ਼ਿਸ਼ ਕਰਦੇ ਆ। ਐਂਡ ਵਿਜੇ ਪ੍ਰਤਾਪ ਆਪਣੇ ਆਪ ਨੂੰ ਅੱਗੇ ਫਰੰਟਮੈਨ ਬਣਿਆ ਫਿਰਦਾ। ਇਹ ਤੋਂ ਵੱਡਾ ਆਪਣੀ ਪੋਜੀਸ਼ਨ ਦੀ ਮਿਸਯੂਜ਼ ਜੋ ਕਰ ਰਿਹਾ ਕੰਵਰ ਵਿਜੇ ਪ੍ਰਤਾਪ ਕਰ ਰਿਹਾ। ਆਪਣੇ ਆਪ ਰੋਜ਼ ਪ੍ਰੈਸ ਵਾਲਿਆਂ ਨੂੰ ਟੈਲੀਫੋਨ ਕਰਦਾ, ਉਹਨਾਂ ਨੂੰ ਬੁਲਾਉਂਦਾ, ਉਹਦੇ ਬਾਅਦ ਉਹਨਾਂ ਨੂੰ ਸਪੈਸ਼ਲ ਲੀਕਸ ਦਿੰਦਾ, ਉਹਦੇ ਬਾਅਦ ਸਟੋਰੀਜ਼ ਦਿੰਦਾ, ਆਪਣੇ ਹਿਸਾਬ ਨਾਲ ਜੋ ਫ- ਜੋ ਉਹਦੀ ਆਪਣੀ ਠੀਕ ਕਰਦਾ। ਤੁਸੀਂ ਗੱਲ ਦੇਖੋ, ਇਹ ਤੋਂ ਵੱਡੀ ਫੈਬਰੀਕੇਸ਼ਨ ਕੀ ਹੈ? ਹਾਈ ਕੋਰਟ ਦੇ ਜੱਜਸ ਨੇ ਆਬਜ਼ਰਵੇਸ਼ਨ ਦਿੱਤੀਆਂ। ਹਾਈ ਕੋਰਟ ਦੇ ਜੱਜਸ ਜਿੰਨੇ ਦੋਨਾਂ ਨੇ ਜਦੋਂ ਬੇਲਸ ਹੋਈਆਂ ਸਾਰੇ ਅਫਸਰਾਂ ਦੀਆਂ ਤੇ ਦੂਜਿਆਂ ਦੀ ਆਬਜ਼ਰਵੇਸ਼ਨ ਦਿੱਤੀਆਂ ਕਿ ਆਹ ਜਿਹੜਾ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਥੋੜੀ ਹੈ, ਆਹ ਤਾਂ ਪੋਲੀਟੀਕਲ ਵੈਂਡੇਟਾ ਦੀ ਗੱਲ ਚੱਲੀ ਹੈ। ਹੁਣ ਮੰਤਾਰ ਸਿੰਘ ਬਰਾੜ, ਜਿਹਦਾ ਕੋਈ ਲੈਣਾ ਦੇਣਾ ਨਹੀਂ, ਇੱਕ ਇਲਾਕੇ ਦਾ ਐਮਐਲਏ ਹੈ, ਹੁਣ ਉਹਨੇ ਜਦੋਂ ਉਹਦੇ ਹਲਕੇ ਵਿੱਚ ਕੋਈ ਪ੍ਰੋਟੈਸਟ ਹੋਏ, ਉਹ ਐਸਐਚਓ ਨੂੰ ਟੈਲੀਫੋਨ ਕਰੇ ਜਾਂ ਕੋਈ ਐਸਪੀ ਨੂੰ ਟੈਲੀਫੋਨ ਕਰੇ ਕਿ ਜੀ ਇਹ ਪ੍ਰੋਟੈਸਟ ਹੈ, ਇਹਦਾ ਕੋਈ ਸੋਲਵ ਕਰੋ, ਇਹਦਾ ਮਤਲਬ ਉਹਦੇ ਪਰਚਾ ਦੇ ਕੇ ਅੰਦਰ ਕਰ ਦੋਗੇ? ਜਿਹਦਾ ਮਤਲਬ ਤੁਸੀਂ ਮੀਡੀਆ ਵਾਲੇ ਕੋਈ ਪ੍ਰੈਸ ਨੂੰ ਇਨਫੋਰਮ, ਐਸਐਚਓ ਨੂੰ ਇਨਫੋਰਮ ਕਰਨ ਕਿ ਜੀ ਆ ਇੱਥੇ ਕੋਈ ਫੰਕਸ਼ਨ ਆ ਹੋ ਰਿਹਾ, ਗਲਤ ਹੋ ਰਿਹਾ, ਇਹਦਾ ਮਤਲਬ ਤੁਹਾਡੇ ਤੇ ਪਰਚਾ ਹੋ ਜਾਊਗਾ। ਇਹ ਤੋਂ ਵੱਧ ਫਰਸਟ੍ਰੇਸ਼ਨ ਕੀ ਹੋ ਸਕਦੀ ਹੈ, ਪੋਲੀਟੀਕਲ ਬਾਇਸ ਕੀ ਹੋ ਸਕਦੀ ਹੈ? ਜੋ ਮੰਤਾਰ ਸਿੰਘ ਬਰਾੜ ਦਾ ਐਗਜ਼ਾਮਪਲ, ਇੱਕ pure example of political vendetta and Congress Amarinder Singh ਦੇ ਮੂੰਹ ਤੋਂ ਆਪਣੇ ਦੇ ਫਰੰਟਮੈਨ ਹੋ ਕੇ ਆਪਣਾ ਅੱਜ ਕੰਵਰ ਵਿਜੇ ਦਾ ਕੰਮ ਕਰ ਰਿਹਾ।
uh, Mister Badal, Mister Badal, uh, sir, I, I have a two, I have a two questions, sir.
Badal Badal ਸਾਹਿਬ, ਇੱਕ ਬਾਦਲ ਸਾਹਿਬ,
First is related to the Missus Harsimrat Kaur Badal, ਅਗਰ ਉਹਨਾਂ ਨੂੰ ਬਠਿੰਡੇ ਤੋਂ ਕੈਂਡੀਡੇਚਰ ਸਪੋਜ਼ ਹਲੇ ਉਹ ਫਾਈਨਲਾਈਜ਼ ਨਹੀਂ ਹੋਇਆ, are you in support of Missus Harsimrat Kaur Badal's candidature for Bathinda seat, sir?
ਚਲੋ, ਘਰ 'ਚ ਲੜਾਈ ਪਾਉਣੀ ਹੈ। What question?
Sir, yes or no? Yes or no? This yes or no?
It doesn't make any difference whether I support or not support. It has to be decision by taken by the party.
Still speculation is going, sir. Sir, I'm, sir, I'm, I'm being being a husband, not being a husband, being a party head.
Party has to take a decision.
अगर आपका कोई कैंडिडेट अच्छा काम करता है तो डेफिनेटली आप कहते हैं कि he is doing good job, he must carry, he or she must be carry on.
I, I uh, see.
So you must say yes or no.
You can you, no no you can uh, use no no you can use any type of vocabulary with any type of different versions to try to get things out of me.
अगर वो अच्छा काम करता है तो will you support him? Will you support him?
You will be unsuccessful.
Sir, I think so, sir, very nearby, you must.
So I feel I feel wait for a few days, let the party meeting take place and you'll get the
One one more thing, sir.
Badal ਸਾਹਿਬ, ਇੱਕ madam Harsimrat Kaur Badal ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਪਾਰਟੀ ਵਰਕਰਸ ਨੂੰ, ਕਿ ਆਪਾਂ ਸੋਸ਼ਲ ਮੀਡੀਆ ਤੇ ਬਹੁਤ ਪਿੱਛੇ ਹਾਂ, ਆਪਾਂ ਨੂੰ ਜੁੜ ਕੇ ਪਾਰਟੀ ਦੇ ਕੰਮਾਂ ਨੂੰ ਮੀਡੀਆ ਦੇ ਉੱਤੇ ਪਾਉਣਾ ਚਾਹੀਦਾ ਹੈਗਾ। ਬੀਜੇਪੀ ਆਲਰੇਡੀ ਗੇਨ ਕਰ ਚੁੱਕੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਕਿ ਕਾਫੀ ਭਾਵੁਕ ਅਪੀਲ ਹੈ।
ਯਾਰ, ਮੈਂ ਦੱਸਾਂ ਕੀ ਹੈ, ਮੈਂ ਜ਼ਿੰਦਗੀ 'ਚ ਸੋਸ਼ਲ ਮੀਡੀਆ ਨਾ ਦੇਖਿਆ, ਨਾ ਮੈਂ ਦੇਖਦਾ। ਮੈਂ ਤਾਂ ਪ੍ਰੈਕਟੀਕਲੀ ਮੈਂ ਫੀਲਡ 'ਚ ਰਹਿਣਾ, ਸੋ ਮੈਨੂੰ ਨੌਲੇਜ ਘੱਟ ਹੈ।
ਅੱਛਾ, ਐਂ ਦੱਸ ਦਿਓ ਵੀ ਕ- ਕਦੋਂ ਤੱਕ ਆਪਾਂ ਜਿਹੜੀ ਸੀਟਾਂ ਰਹਿ ਗਈਆਂ?
ਹਫਤੇ 'ਚ। Thank you. ਹੋਰ ਤਾਂ ਨਹੀਂ?
Sir, one more thing, one more thing, sir.
Thank you, thank you.
It is related with the S I T ਜਿਹੜੀ ਬਹਿਬਲ ਕਲਾਂ ਦੀ ਜਾਂਚ ਕਰ ਰਹੀ, ਜਿਸ ਦੇ ਬਾਰੇ ਹੁਣੇ ਤੁਸੀਂ ਗੱਲ ਵੀ ਸ਼ੇਅਰ ਕਰ ਰਹੇ ਸੀ। ਸਰ, ਉਹ ਅ, ਗੋਲੀ ਕਾਂਡ ਦੀ ਜਾਂਚ ਕਰਦੇ ਕਰਦੇ ਅਚਾਨਕ they have turned their way ਔਰ now they are setting their eye on ਕਿ ਉਹ ਜਿਹੜੀ ਲੈਟਰ ਚੱਲੀ ਸੀ ਡੇਰੇ ਦੀ, ਉਹ ਕਿੱਥੋਂ ਚੱਲੀ and who bring to those and to you and all.
ਯਾਰ, ਇੱਕ ਮਿੰਟ, ਮੈਂ ਤਾਂ this is ਇੱਕ ਮਿੰਟ, ਇੱਕ minute. That is exactly that is exactly what I'm telling you. Case ਗੋਲੀਕਾਂਡ ਕਪੋਟ ਕੋਟਕਪੂਰੇ ਦਾ ਹੈ। ਅ, ਜਿਹੜੀ ਸੈਕਰੀਲੇਜ ਦਾ ਕੇਸ ਹੈ, ਸਾਰੇ ਆ with C B I. They are not in they don't have authority to even investigate those. As per law, ਜਿਹੜੀ ਏਜੰਸੀ ਇਨਵੈਸਟੀਗੇਟ ਕਰ ਰਹੀ ਹੈ, second agency can't do it. That is what I'm telling you. Kanwar Vijay Pratap is playing as a frontman of Congress Chief Minister government. He's gone beyond the brief. He's breaking all laws. He's breaking the all laws of the state. He's breaking his rules of his duty. He's going beyond his line of duty just to uh, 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 butter up his bosses. He thinks that ਪਤਾ ਨਹੀਂ ਮੈਨੂੰ ਕਿੰਨੀਆਂ ਪੋਸਟਿੰਗਾਂ ਮਿਲ ਜਾਣਗੀਆਂ, ਮੈਨੂੰ ਆਹ ਮਿਲ ਜੂ, ਉਹ ਮਿਲ ਜੂਗਾ। I think that is what. Thank you.